ਫਿਰ ਕੁੜੀ ਨੇ ਮਨ ਜਿਹਾ ਸਮਝਾ ਲਿਆ। ਅੱਛਾ, ਜਦੋਂ ਕੁੜੀ ਨੂੰ ਵਿਆਹ ਕੇ ਤੋਰਤਾ, 9 ਮਹੀਨਿਆਂ ਬਾਅਦ ਵੀਜ਼ਾ ਆ ਗਿਆ। ਜਦੋਂ ਉਹਨੂੰ ਕੈਨੇਡਾ, ਮਤਲਬ ਨਿਊਜ਼ੀਲੈਂਡ ਤੋਰਤਾ ਵਿਆਹ ਕੇ, ਉਹਨੂੰ 8-9 ਮਹੀਨਿਆਂ ਬਾਅਦ ਇਹ ਗੱਲ ਮਹਿਸੂਸ ਹੋਈ, ਜਦੋਂ ਉਹਨੇ ਸੁਣੇ ਵੀ ਜਵਾਕ ਕਿਵੇਂ ਕਿਵੇਂ ਤੰਗ ਹੋ ਰਹੇ ਨੇ, ਕਿਵੇਂ ਕਿਵੇਂ ਦਿੱਕਤਾਂ ਦਾ ਸਾਹਮਣਾ ਕਰਦੇ ਨੇ, ਕਿਉਂਕਿ ਮੇਰਾ ਜਮਾਈ ਤਾਂ ਪੱਕਾ ਸੀ, ਕਈ ਸਾਲਾਂ ਤੋਂ ਰਹਿੰਦਾ ਸੀ ਨਿਊਜ਼ੀਲੈਂਡ। ਤੇ ਮੇਰੇ ਜਮਾਈ ਨੇ ਮਕਾਨ ਵੀ ਪਹਿਲਾਂ ਹੀ ਲੈ ਲਿਆ ਸੀ, ਮੇਰੀ ਕੁੜੀ ਜਾਣ ਤੋਂ ਪਹਿਲਾਂ ਹੀ ਮਕਾਨ ਲੈ ਲਿਆ ਸੀ ਉਹਨੇ। ਤੇ ਉੱਥੇ ਜਾ ਕੇ ਫਿਰ 8-9 ਮਹੀਨੇ, ਅੱਛਾ, ਜਾਣ ਤੋਂ ਬਾਅਦ ਲੋਕਡਾਊਨ ਹੋ ਗਿਆ, ਕਰੋਨਾ ਆ ਗਿਆ ਸੀ, ਤੇ 8-9 ਮਹੀਨੇ ਵਿਹਲੀ ਬੈਠੀ ਰਹੀ। ਉਹ ਵਿਹਲੀ ਤਾਂ ਸਰ ਗਿਆ ਉਹਦਾ, ਫਿਰ ਮੇਰਾ ਜਮਾਈ ਕੰਮ ਤੇ ਜਾਂਦਾ ਸੀ।
ਉਹਦੇ ਕੋਲ ਸੀ ਕਾਰੋਬਾਰ।
ਹਾਂਜੀ ਹਾਂ। ਫਿਰ ਉਹਨੂੰ ਇਹ ਗੱਲ ਮਹਿਸੂਸ ਹੋਈ, ਇਹ ਗੱਲ ਕਰੀ ਉਹਨੇ, ਮੰਮੀ ਕਹਿੰਦੀ ਮੈਨੂੰ ਬਹੁਤ ਇਹ ਗੱਲ ਹੁਣ ਅੱਜ ਪਤਾ ਲੱਗ ਰਹੀ ਹੈ ਵੀ ਜਿਹੜੀ ਬੰਦਾ ਕਹਿੰਦੀ ਵੀ ਜਿਹੜੇ ਮਾਂ-ਬਾਪ ਗੱਲ ਕਹਿ ਦਿੰਦੇ ਨੇ ਵੀ ਤਜਰਬਾ ਹੁੰਦਾ ਹੈ, ਵੀ ਤੁਸੀਂ ਜੋ ਕੀਤਾ ਉਹ ਬਹੁਤ ਸਹੀ ਕੀਤਾ ਹੈ। ਵੀ ਮੈਨੂੰ ਅੱਜ ਉਹ ਗੱਲ ਮਹਿਸੂਸ ਹੋ ਰਹੀ ਹੈ ਮੰਮੀ ਇਹ ਵੀ ਮੈਂ ਪਹਿਲਾਂ ਸੋਚਦੀ ਸੀ ਵੀ ਤੁਸੀਂ ਸਹੀ ਨਹੀਂ ਹੈਗੇ।
ਤੁਸੀਂ ਕੀ ਮੰਨਦੇ ਹੋ ਵੀ ਤਜਰਬਾ ਵੱਡਾ ਹੁੰਦਾ?